ਤੁਹਾਡਾ ਸਵਾਗਤ ਹੈ Punjabi Tadka ਤਿਹੱਤਰ ਤੇ। ਮੈਂ ਅੱਜ ਤੁਹਾਡੇ ਨਾਲ ਕੁਛ ਆਪਦਾ ਤਜਰਬਾ ਸਾਂਝਾ ਕਰ ਰਿਹਾ ਕੁਕਿੰਗ ਬਾਰੇ। ਅੱਜ ਮੈਂ ਪਹਿਲੀ ਵਾਰ ਤੁਹਾਡੇ ਨਾਲ ਭਿੰਡੀਆਂ ਦੀ ਸਬਜ਼ੀ ਸਾਂਝੀ ਕਰ ਰਿਹਾ ਬਣਾਉਣ ਦੇ ਵਿੱਚ। ਹੁਣ ਆਪਾਂ ਆਇਲ ਪਾਤਾ ਕੜਾਹੀ 'ਚ, ਇਹਨੂੰ ਥੋੜ੍ਹਾ ਜਿਹਾ ਆਪਾਂ ਹਿਲਾ ਲਾਂਗੇ ਤੇਲ ਨੂੰ ਸਾਰੀ ਕੜਾਹੀ ਦੇ ਵਿੱਚ, ਕਿ ਥੱਲੇ ਭਿੰਡੀਆਂ ਜਾਂ ਪਿਆਜ਼ ਵਗੈਰਾ ਨਾ ਲੱਗਣ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜੀਰਾ ਪਾਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਾਂਗੇ ਇਹਦੇ ਵਿੱਚ। ਜੀਰਾ ਬਾਹਲਾ ਆਪਾਂ ਕਾਲਾ ਨਹੀਂ ਕਰਨਾ, ਥੋੜ੍ਹਾ ਜਿਹਾ ਬਰਾਊਨ ਕਲਰ 'ਚ ਰੱਖਣਾ। ਜਦੋਂ ਥੋੜ੍ਹਾ ਜਿਹਾ ਬਰਾਊਨ ਕਲਰ ਹੋ ਗਿਆ ਜੀਰੇ ਦਾ, ਉਦੋਂ ਇਹਦੇ ਵਿੱਚ ਆਪਾਂ ਭਿੰਡੀ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਭਿੰਡੀਆਂ ਪਾ ਕੇ ਇਹਨੂੰ ਪਕਾ ਲਾਂਗੇ। ਭਿੰਡੀਆਂ ਦੇ ਵਿੱਚ ਆਪਾਂ ਕੜਛੀ ਜ਼ਰੂਰ ਮਾਰਦੇ ਰਹਿਣਾ। ਕੋਸ਼ਿਸ਼ ਕਰੋ ਜੇ ਆਪਾਂ ਕੜਛੀ ਲੱਕੜ ਦੀ ਯੂਜ਼ ਕਰੀਏ ਤਾਂ ਉਹ ਬੈਸਟ ਹੈ, ਕਿਉਂ ਸਟੀਲ ਦੀ ਕੜਛੀ ਥੋੜ੍ਹੀ ਜਿਹੀ ਥੱਲੇ ਬਰਤਨ 'ਤੇ ਲੱਗਦੀ ਰਹਿੰਦੀ ਹੈ। ਅਤੇ ਹੁਣ ਆਪਾਂ ਪਿਆਜ਼ ਪਾ ਦਾਂਗੇ ਭਿੰਡੀਆਂ ਆਪਣੀਆਂ ਦੇ ਵਿੱਚ। ਵਿੱਚ ਹੀ ਪਿਆਜ਼ ਦੇ ਵਿੱਚ ਮੈਂ ਹਰੀ ਮਿਰਚ ਵੀ ਕੱਟੀ ਹੋਈ ਹੈ, ਤੁਸੀਂ ਆਪਦੇ ਸਵਾਦ ਮੁਤਾਬਕ ਕੱਟ ਸਕਦੇ ਹੋ। ਇਹਨੂੰ ਕੁਛ ਟਾਈਮ ਆਪਾਂ ਹਿਲਾ ਕੇ ਅਤੇ ਹੁਣ ਤਿਆਰ ਹੋ ਰਹੀ ਹੈ ਭਿੰਡੀ। ਅਤੇ ਉਹਦੇ ਵਿੱਚ ਨਮਕ ਪਾਇਆ ਪਹਿਲਾਂ ਆਪਾਂ, ਨਮਕ ਤੋਂ ਵਿੱਚ ਪਾ ਕੇ ਇਹਨੂੰ ਹਿਲਾਵਾਂਗੇ ਕਿ ਭਿੰਡੀਆਂ ਦੇ ਵਿੱਚ ਨਮਕ ਰਲ ਜਾਵੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਸਾਲਾ, ਹਲਦੀ ਅਤੇ ਲਾਲ ਮਿਰਚ ਪਾ ਕੇ ਇਸ ਨੂੰ ਆਪਾਂ ਹਿਲਾਵਾਂਗੇ। ਹੁਣ ਥੋੜ੍ਹੀ ਜਿਹੀ ਹਲਦੀ ਵਿੱਚ ਇਹਦੇ 'ਚ ਪਾ ਕੇ ਆਪਾਂ ਇਹਨੂੰ ਸਾਰਿਆਂ ਨੂੰ ਹਿਲਾ ਲਾਂਗੇ। ਭਿੰਡੀਆਂ ਨੂੰ ਹਿਲਾਉਣ ਵਿੱਚ ਕੜਛੀ ਮਾਰਨ ਦੇ ਨਾਲ ਕੀ ਹੈ, ਭਿੰਡੀ ਥੱਲੇ ਨਹੀਂ ਲੱਗੂਗੀ। ਹੁਣ ਜਿਹੜਾ ਉਹ ਥੱਲੇ ਲੱਗ ਜਾਂਦਾ, ਉਹਨੂੰ ਵੀ ਵਿੱਚ ਹੀ ਤੁਸੀਂ ਮਿਕਸ ਕਰ ਸਕਦੇ ਹੋ, ਉਹਦਾ ਟੇਸਟ ਵੀ ਅਲੱਗ ਆਊਗਾ। ਕੋਈ ਐ ਨਹੀਂ ਹੈਗਾ ਕਿ ਉਹ ਥੱਲੇ ਲੱਗ ਗਈ ਤਾਂ ਉਹਨੂੰ ਆਪਾਂ ਛੱਡ ਦਈਏ, ਨਹੀਂ, ਉਹਨੂੰ ਵਿੱਚ ਹੀ ਰਲਾਓ। ਉਹ ਭਿੰਡੀਆਂ ਦੇ ਵਿੱਚ ਟੇਸਟ ਬਣਨ 'ਚ ਬਹੁਤ ਵਧੀਆ ਰਹਿੰਦਾ ਉਹ। ਦੱਸਿਓ ਤੁਸੀਂ ਮੈਨੂੰ ਅੱਗੇ ਇਹ ਬਣਾਉਣ ਤੋਂ ਬਾਅਦ ਕਿ ਮੈਂ ਤੁਹਾਨੂੰ ਹੋਰ ਕੀ ਡਿਸ਼ ਬਣਾ ਕੇ ਦਿਖਾਵਾਂ ਜਿਹੜੀ ਤੁਹਾਨੂੰ ਵਧੀਆ ਲੱਗੇ। ਲਓ ਜੀ, ਭਿੰਡੀਆਂ ਦੀ ਸਬਜ਼ੀ ਤਿਆਰ ਹੈ। ਗੁੱਡ, ਧੰਨਵਾਦ ਜੀ ਤੁਹਾਡਾ।